ਤੇ ਪੰਜਾਬ, ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਤੋਂ ਹਰਿਆਣਾ ਅਤੇ ਦਿੱਲੀ ਜਾਣ ਵਾਲੇ ਹੁਣ ਵਾਹਨਾਂ ਨੂੰ ਖਰੜ ਮੋਹਾਲੀ ਵਿੱਚ ਟ੍ਰੈਫਿਕ ਜਾਮ ਦੀ ਸਮੱਸਿਆ ਪੇਸ਼ ਨਹੀਂ ਆਵੇਗੀ। ਦੱਸ ਦਈਏ ਕਿ ਲੰਮੇ ਇੰਤਜ਼ਾਰ ਤੋਂ ਬਾਅਦ ਮੋਹਾਲੀ ਕੁਰਾਲੀ ਬਾਈਪਾਸ ਪੂਰਾ ਹੋ ਚੁੱਕਿਆ ਹੈ। ਇਹ ਸੜਕ ਇੱਕ ਦਸੰਬਰ ਨੂੰ ਲੋਕਾਂ ਦੇ ਲਈ ਖੋਲ੍ਹ ਦਿੱਤੀ ਜਾਵੇਗੀ ਅਤੇ N H ਦੋ ਸੌ ਪੰਜ A ਦਾ ਇੱਕ ਹਿੱਸਾ, ਜੋ ਕਿ ਕੁਰਾਲੀ ਦੇ ਰਾਹੀਂ ਏਅਰਪੋਰਟ ਰੋਡ ਦੇ ਨਾਲ ਜੁੜਦਾ ਹੈ, ਮੋਹਾਲੀ ਅਤੇ ਖਰੜ ਦੇ ਵਿੱਚ ਆਵਾਜਾਈ ਦੀ ਭੀੜ ਨੂੰ ਘੱਟ ਕਰੇਗਾ। ਇਕੱਤੀ ਕਿਲੋਮੀਟਰ ਲੰਬੀ ਇਹ ਸੜਕ ਮੋਹਾਲੀ ਦੇ I T ਚੌਂਕ ਤੋਂ ਕੁਰਾਲੀ ਤੱਕ ਜਾਂਦੀ ਹੈ। ਕੁਰਾਲੀ ਤੋਂ ਬਾਅਦ ਇਹ ਸੜਕ ਸਿਸਵਾਂ ਬੱਦੀ ਸੜਕ ਦੇ ਨਾਲ ਜੁੜਦੀ ਹੈ। ਤਾਂ ਬਾਈਪਾਸ ਕੇਂਦਰ ਸਰਕਾਰ ਦੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਚੌਦਾਂ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਾਇਆ ਗਿਆ ਸੀ। ਦੱਸ ਦਈਏ ਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਦੇ ਮੁਤਾਬਕ ਕੁਰਾਲੀ ਦੇ ਵਿੱਚ ਕੰਮ, ਜੋ ਕਿ ਹਾਈ ਟੈਂਸ਼ਨ ਪਾਵਰ ਲਾਈਨਾਂ ਦੇ ਕਾਰਨ ਰੁਕਿਆ ਹੋਇਆ ਸੀ, ਉਹ ਹੁਣ ਪੂਰਾ ਹੋ ਚੁੱਕਿਆ। ਤਾਂ ਸੜਕਾਂ ਤੇ ਨਿਸ਼ਾਨ ਅਤੇ ਕੁਝ ਅੰਤਮ ਛੋਹ ਬਾਕੀ ਨੇ, ਜੋ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਵੀ ਪੂਰੇ ਹੋ ਜਾਣਗੇ। ਅਧਿਕਾਰੀਆਂ ਨੇ ਦੱਸਿਆ ਕਿ ਉਨੱਤੀ ਅਤੇ ਤੀਹ ਨਵੰਬਰ ਨੂੰ ਟ੍ਰਾਇਲ ਰਨ ਕੀਤੇ ਜਾਣਗੇ, ਜਿਸ ਤੋਂ ਬਾਅਦ ਰਸਤਾ ਪੂਰੀ ਤਰ੍ਹਾਂ ਦੇ ਨਾਲ ਖੋਲ੍ਹ ਦਿੱਤਾ ਜਾਵੇਗਾ। ਇਸ ਵੇਲੇ ਸੜਕ ਦੇ ਕੁਝ ਆਵਾਜਾਈ ਫਿਲਹਾਲ ਚੱਲ ਰਹੀ ਹੈ।